ਲੱਖ ਨਹੀਂ ਦੇ ਸਕਦੇ। ਜੇ ਕਾਂਗਰਸ ਸਰਕਾਰ ਆ ਗਈ, ਪਚਾਸੀ ਸੌ ਰੁਪਈਆ ਜ਼ਰੂਰ ਬੀਬੀਆਂ ਦੇ ਖਾਤੇ ਦੇ ਵਿੱਚ ਪਾਵਾਂਗੇ। ਇਸ ਆਮ ਆਦਮੀ ਪਾਰਟੀ ਨੇ ਜਿਹੜੀ ਕਣਕ ਤੀਹ ਕਿਲੋ ਮਿਲਦੀ ਸੀ, ਅੱਜ ਉਹ ਕਣਕ ਪੰਜ ਕਿਲੋ ਕਰ ਦਿੱਤੀ ਇਸ ਆਮ ਆਦਮੀ ਪਾਰਟੀ ਨੇ। ਕੀ ਸਾਡੇ ਗਰੀਬ ਬੰਦੇ ਪੰਜ ਕਿਲੋ ਕਣਕ ਨਾਲ ਰੋਟੀ ਖਾ ਸਕਦੇ ਆ? ਨਹੀਂ ਖਾ ਸਕਦੇ। ਇਸ ਕਰਕੇ ਮੈਂ ਕਹਿੰਦਾ ਆਟਾ ਵੀ ਦਿੱਤਾ ਜਾਊਗਾ ਤੇ ਨਾਲ ਦਾਲ ਵੀ ਦਿੱਤੀ ਜਾਊਗੀ। ਸਾਡੇ ਵਿੱਚ
ਸਾਰੇ ਇਸੇ ਤਰ੍ਹਾਂ ਪਿਆਰ ਦਾ ਸਬੂਤ ਦਿੰਦੇ ਹੋਏ ਕਿਰਪਾ ਕਰਕੇ ਏਦਾਂ ਹੀ ਅਹ, ਬੈਠੇ ਰਹਿਣ।
ਜਿੰਦਾਬਾਦ, ਅੰਗਦ ਸਿੰਘ ਸੈਣੀ ਜਿੰਦਾਬਾਦ, ਅੰਗਦ ਸਿੰਘ ਸੈਣੀ ਜਿੰਦਾਬਾਦ, ਵਿਜੇ ਇੰਦਰ ਸਿੰਘ ਸਿੰਗਲਾ ਜੀ ਜਿੰਦਾਬਾਦ।
ਉਦੋਂ ਤੁਸੀਂ ਜਿਹੜਾ ਜਦੋਂ ਬੁਲਾਰੇ ਬੋਲਣਗੇ, ਚੁੱਪ ਦਾ ਦਾਨ ਬਖਸ਼ਣਾ। ਐਮਐਲਏ ਸਾਹਿਬ ਤੁਹਾਡੇ ਨਾਲ ਲਾਈਵ ਜਿਹੜੇ ਅਹ, ਰੂਬਰੂ ਹੋਣਗੇ। ਧੰਨਵਾਦ ਜੀ। ਸੋ ਵੀਰ ਜਿੰਨੇ ਵੀ ਅਹ, ਇੱਥੇ ਪਹੁੰਚ ਰਹੇ ਨੇ, ਮੋਨੂ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ। ਖਾਲਸਾ ਜੀ ਧੰਨਵਾਦ। ਲਵਲੀ ਰਾਣਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਚੇਅਰਮੈਨ ਸਾਹਿਬ, ਚਾਹਲ ਸਾਹਿਬ, ਅਮਰਜੀਤ ਬਿੱਟਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜਿੰਨੇ ਹੀ ਪੰਡਾਲ ਦੇ ਵਿੱਚ ਆਲੇ ਦੁਆਲੇ ਵਰਕਰ ਸਾਥੀ ਸਾਹਿਬਾਨ ਘੁੰਮ ਰਹੇ ਨੇ, ਉਹਨਾਂ ਨੂੰ ਬੇਨਤੀ ਆ ਉਹ ਪੰਡਾਲ ਦੇ ਵਿੱਚ ਬੈਠਣ ਤੇ ਗਰਮੀ ਬਹੁਤ ਆ, ਘੁੰਮਣ ਦੀ ਬਜਾਏ ਪੱਖਿਆਂ ਦੇ ਛਾਂ ਹੇਠ ਬੈਠਣ। ਮੈਂ ਉਮੀਦਵਾਰ ਅਨੰਦਪੁਰ ਸਾਹਿਬ ਤੋਂ ਪੁੱਜੇ ਨੇ, ਉਹਨਾਂ ਨੂੰ ਜੀ ਆਇਆਂ ਆਖਦਾ ਹੋਇਆ ਇਹ ਗੱਲ ਬੜੇ ਮਾਣ ਨਾਲ ਮਹਿਸੂਸ ਨਾਲ ਕਹੀ ਜਾ ਸਕਦੀ ਆ ਕਿ ਅੱਜ ਦਾ ਜਿਹੜਾ ਇਕੱਠ ਵਾ, ਅੱਜ ਜਿਹੜਾ ਵਰਕਰ ਆ ਬਹੁਤ ਉਹਦੀ ਸਰਕਾਰ ਬਣਨ ਜਾ ਰਹੇ ਆ, ਉਸੇ ਖੁਸ਼ੀ ਦੇ ਵਿੱਚ ਵਰਕਰ ਦੇ ਵਿੱਚ ਪੰਜਾਬ ਪੱਧਰ ਤੇ ਬੜਾ ਜੋਸ਼ ਭਰਿਆ ਹੋਇਆ। ਜਿਵੇਂ ਤੁਸੀਂ
ਸਰਦਾਰ ਦਿਲਬਾਗ ਸਿੰਘ ਜੀ ਦੀ ਚੌਥੀ ਜਨਰੇਸ਼ਨ ਦੀ ਫੁਲਵਾੜੀ, ਵੱਡੀ ਜਨਰੇਸ਼ਨ ਬੀਤ ਗਈ, ਉਸ ਤੋਂ ਬਾਅਦ ਚੌਥੀ ਜਨਰੇਸ਼ਨ ਬੈਠੀ ਹੈ ਮੇਰੇ ਸਾਹਮਣੇ। ਇੰਨਾ ਮਾਣ ਹੈ ਮੈਨੂੰ ਤੁਹਾਡੇ ਸਾਰਿਆਂ ਤੇ। ਇੱਕ ਇੱਕ ਕਦਮ ਜਿਹੜਾ ਵੀ ਇੱਥੇ ਚੱਲ ਕੇ ਆਇਆ, ਅੱਜ ਜਿਸ ਕੰਮ ਨੂੰ ਅਸੀਂ ਪਰਫਾਰਮ ਕਰਨ ਜਾ ਰਹੇ ਹਾਂ, ਤੁਹਾਨੂੰ ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਹਨ ਕਿ ਜਦੋਂ ਤੁਹਾਡਾ ਆਗਾਜ਼ ਅੱਛਾ ਹੋਵੇ, ਤੁਹਾਡੀ ਸੋਚ ਅੱਛੀ ਹੋਵੇ, ਤੁਹਾਡੀ ਕੰਮ 'ਚ ਜਨੂਨ ਅੱਛਾ ਹੋਵੇ, ਤੇ ਫਿਰ ਤੇ ਪਰਮਾਤਮਾ ਖੁਦ ਥੱਲੇ ਉਤਰ ਜਾਂਦਾ ਹੈ ਤੁਹਾਡੀ ਮਦਦ ਕਰਨ ਨੂੰ। ਸਰਦਾਰ ਦਿਲਬਾਗ ਸਿੰਘ ਜੀ ਦੀ ਫੁਲਵਾੜੀ ਜਿਹੜੀ ਹੈ, ਉਸ ਨੂੰ ਵਰਕ ਐਥਿਕਸ, ਪ੍ਰੋਟੋਕਾਲ, ਵੱਡੇ ਛੋਟੇ ਦੀ ਇੱਜ਼ਤ ਕਰਨੀ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਸਦਭਾਵਨਾ ਔਰ ਹਰ ਇੱਕ ਦਾ ਭਲਾ ਸੋਚਣਾ, ਇਹ ਉਹ ਪਰਿਵਾਰ ਹੈ। ਸਿੰਗਲਾ ਸਾਹਿਬ, ਜੀ ਆਇਆਂ ਪਹਿਲੇ ਤੁਹਾਨੂੰ ਕਰਦੀ ਹਾਂ। ਤੁਹਾਡੇ ਫਾਦਰ ਸਾਹਿਬ ਸੰਤ ਸਿੰਘ ਸਿੰਗਲਾ ਜੀ, ਜਿਹੜੇ ਕਿ ਸਰਦਾਰ ਦਿਲਬਾਗ ਸਿੰਘ ਜੀ ਦੇ ਕੁਲੀਗ ਰਹਿ ਚੁੱਕੇ ਹਨ। ਮੈਂ ਛੋਟੀ ਜਿਹੀ ਬੱਚੀ ਸੀ ਪੰਜ ਸਾਲ ਦੀ, ਥੋੜ੍ਹਾ ਜਿਹਾ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਔਰ ਜਿੰਨੀ ਦੂਰ ਮੇਰਾ ਗੇਟ ਹੈ, ਇੰਨੀ ਦੂਰ ਮੇਰਾ ਘਰ ਸੀ, ਉਸ ਤੋਂ ਵੀ ਨੇੜੇ ਮੇਰਾ ਘਰ ਸੀ ਔਰ ਮੈਂ ਵਿੱਚੋਂ ਟੱਪ ਕੇ ਉਹਨਾਂ ਦੇ ਘਰ ਚਲੇ ਜਾਂਦੀ ਸੀ। ਉਹਨਾਂ ਦੀ ਗੋਦ 'ਚ ਬੈਠ ਕੇ ਮੈਂ ਵੱਡੀ ਹੋਈ ਹਾਂ। ਉਹਨਾਂ ਦੇ ਸਾਹਮਣੇ ਉਹਨਾਂ ਨੂੰ ਦੇਖ ਦੇਖ ਕੇ ਇੱਕ ਇੱਕ ਆਦਤ ਰੱਖੀ ਸੀ ਜ਼ਿੰਦਗੀ 'ਚ, ਜਿੱਥੋਂ ਵੀ ਕੋਈ ਅੱਛੀ ਚੀਜ਼ ਮਿਲ ਜਾਏ, ਉਹਨੂੰ ਅਪਣਾ ਲਓ ਔਰ ਜਿਹਦੇ ਕੋਲੋਂ ਕੋਈ ਗੁਣ ਮਿਲੇ, ਉਹਦਾ ਗੁਣ ਆਪਣੇ ਨਾਲ ਲੈ ਕੇ ਚੱਲੋ, ਕਿਉਂਕਿ ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਗੁਣ ਹੁੰਦੇ ਹੈ ਔਰ ਉਹ ਗੁਣਾਂ ਨੂੰ ਜੇ ਤੁਸੀਂ ਅਪਣਾਉਂਦੇ ਜਾਓ ਤੇ ਨੈਗੇਟਿਵਿਟੀ ਨੂੰ ਬਾਹਰ ਕੱਢਦੇ ਜਾਓ, ਤੇ ਤੁਸੀਂ ਇੱਕ ਦਿਨ ਜਿੱਥੇ ਸਿੰਗਲਾ ਸਾਹਿਬ ਪਹੁੰਚੇ ਹੈ ਜਾਂ ਜਿੱਥੇ ਤੁਸੀਂ ਬੱਚੇ ਅੰਗਦ ਸਿੰਘ ਨੂੰ ਪਹੁੰਚਾਇਆ, ਉਹ ਉਹਨਾਂ ਗੁਣਾਂ ਦੇ ਹੀ ਆਸਰੇ ਉੱਥੋਂ ਤੱਕ ਇਹ ਬੱਚੇ ਪਹੁੰਚੇ ਹਨ। ਔਰ ਔਰ ਦੂਜੀ ਗੱਲ, ਜਿਹੜੀ ਬਜ਼ੁਰਗਾਂ ਦਾ ਆਸ਼ੀਰਵਾਦ ਹੁੰਦਾ ਹੈ ਔਰ ਜਿੰਨੀਆਂ ਮੇਰੀ ਮਾਤਾ ਸ਼੍ਰੀ ਇੱਥੇ ਬੈਠੀ ਹਨ, ਇਹ ਬੁੱਧ ਗ੍ਰਹਿ ਬੈਠਾ ਸਾਡੇ ਸਾਹਮਣੇ, ਜਿੰਨਾ ਮਾਵਾਂ ਨੂੰ ਪ੍ਰਣਾਮ ਕਰੋ, ਪਿਤਾ ਜੀ ਨੂੰ ਪ੍ਰਣਾਮ ਕਰੋ, ਓਨਾ ਹੀ ਤੁਸੀਂ ਫੁੱਲਦੇ ਤੇ ਫਲਦੇ ਹੋ। ਸਲਾਮ ਸਾਰੀ ਮਾਤਰ ਸ਼ਕਤੀ ਨੂੰ ਜਿਹੜੀ ਇੱਥੇ ਬੈਠੀ ਹੈ। ਮੈਨੂੰ ਤੁਹਾਡੇ ਤੇ ਮਾਣ ਹੈ ਕਿ ਤੁਸੀਂ ਸਾਨੂੰ ਨਿਮਾਣਿਆਂ ਨੂੰ, ਬੱਚਿਆਂ ਨੂੰ ਪ੍ਰਕਾਸ਼ ਸਿੰਘ ਜੀ ਦੇ ਜਾਣ ਤੋਂ ਬਾਅਦ ਫੁੱਲਾਂ ਵਾਂਗੂ ਚੁੱਕ ਕੇ ਕਿੱਥੋਂ ਕਿੱਥੇ ਤੱਕ ਲੈ ਕੇ ਆਏ। ਇੱਕ ਵਾਰੀ ਮੈਂ ਡਾਕਟਰ ਕੋਲ ਚਲੇ ਗਈ, ਗੋਡੇ ਬੜੇ ਦੁਖਦੇ ਸੀ। ਉਹ ਕਹਿੰਦੇ, "ਬੀਬੀ ਜੀ, what is your profession?" ਮੈਨੂੰ ਸਮਝ ਨਾ ਆਵੇ ਕੀ ਕਵਾਂ, ਚਪਾਤੀ ਮੇਕਰ ਕਿ ਵੋਟ ਮੰਗਣ ਵਾਲੀ, ਕੀ ਕਵਾਂ, ਮੈਨੂੰ ਸਮਝ ਨਹੀਂ ਆਈ। ਮੈਂ ਕਿਹਾ, ਜੀ, I'm married to a political family, ਜਿੱਥੇ ਕਿ ਆਪਣੇ ਪੋਲੀਟੀਕਲ ਫਾਦਰ ਸਾਹਿਬ ਨੂੰ ਉੱਪਰ ਜ਼ਿੰਦਾ ਰੱਖਣ ਲਈ ਉੱਨੀ ਸੌ ਪਚੱਤਰ ਤੋਂ ਲੈ ਕੇ ਹੁਣ ਤੱਕ ਸਰਦਾਰ ਪ੍ਰਕਾਸ਼ ਸਿੰਘ ਤੇ ਗੁਰਿਕਬਾਲ ਕੌਰ ਇੱਕ ਉਹਨਾਂ ਦੇ ਪਿੱਛੇ ਸਾਏ ਵਾਂਗੂ ਖੜੇ ਰਹੇ। ਔਰ ਅੰਗਦ, ਮੈਨੂੰ ਜਿੰਨੀ ਵਾਰੀ ਮੇਰੇ ਘਰ ਧੀਆਂ ਜੰਮੀਆਂ, ਮੈਨੂੰ ਇੱਕੋ ਹੀ ਗੱਲ ਸਰਦਾਰ ਜੀ ਨੇ ਕਿਹਾ, ਧੀਆਂ ਬਹੁਤ ਪਿਆਰੀਆਂ ਲੱਗਦੀਆਂ, ਬੇਟਾ ਇੱਕ ਮੁੰਡਾ ਵੀ ਜੰਮ ਲੈ, ਇੱਕ ਘਰ 'ਚ ਚਿਰਾਗ ਵੀ ਚਾਹੀਦਾ ਹੈ। ਸੋ ਇਹ ਬੱਚਾ ਚੌਂਤੀ ਸਾਲ ਬਾਅਦ, ਮਤਲਬ ਵੱਡੀਆਂ ਕੁੜੀਆਂ ਤੋਂ ਪੰਦਰਾਂ ਸੋਲਾਂ ਸਾਲ ਬਾਅਦ ਫਿਰ ਮੈਂ ਦਿਮਾਗ ਨਾਲ ਸੋਚਿਆ ਕਿ ਮਨਾ ਜੋ ਇਹ ਕਹਿੰਦੇ ਸ਼ਾਇਦ ਇਹਦੇ ਵਿੱਚ ਕੋਈ ਗੱਲ ਹੋਵੇ, ਤੇ ਇਹ ਬੱਚਾ ਤੁਹਾਡੇ ਇੱਥੇ ਆਇਆ। ਬਹੁਤ ਜ਼ਿਆਦਾ ਸ਼ਹੀਦਾਂ ਸਾਹਿਬ ਬਾਬਾ ਜੀ ਨੂੰ ਮੱਥੇ ਟੇਕ ਟੇਕ ਕੇ, ਇੱਕ ਲੱਤ ਤੇ ਖੜੇ ਹੋ ਕੇ, ਸੁਖਮਨੀ ਸਾਹਿਬ ਦੇ ਪਾਠ ਕਰ ਕਰਕੇ ਇਹ ਗੁਰੂ ਰੂਪ ਬੱਚਾ ਲਿਆ, ਜਿਹੜਾ ਕਿ ਸਰਬੱਤ ਦਾ ਭਲਾ ਕਰਨ ਲਈ ਜੰਮਿਆ ਔਰ ਸਾਰੀ ਮਾਵਾਂ ਨੂੰ ਪ੍ਰਣਾਮ ਕਰਨ ਵਾਲਾ। ਔਰ ਦੇਖਣਾ ਤੁਸੀਂ, ਇੱਕ ਦਿਨ ਆਏਗਾ ਮੇਰਾ ਬੱਚਾ ਸਿੰਗਲਾ ਸਾਹਿਬ। ਵਾਹਿਗੁਰੂ ਕਹਿੰਦੇ ਕਿ ਜਦੋਂ ਤੁਹਾਡੀ ਮਦਦ ਕਰਨੀ ਹੁੰਦੀ ਹੈ, ਇਦਾਂ ਦੇ ਰੱਬ ਰੂਪੀ ਬੰਦੇ ਤੁਹਾਡੀ ਜ਼ਿੰਦਗੀ 'ਚ ਐਂਟਰੀ ਕਰ ਜਾਂਦੇ ਆ।
ਬਹੁਤ ਹੀ ਸਤਿਕਾਰਯੋਗ ਮੇਰੇ ਇਲਾਕੇ ਦੇ ਮੇਰੇ ਸਾਰੇ ਪਰਿਵਾਰਕ ਮੈਂਬਰ, ਮੇਰੇ ਬਜ਼ੁਰਗੋਂ, ਮੇਰੀ ਮਾਤਾਓਂ, ਨੌਜਵਾਨ ਸਾਥੀਓ, ਅੱਜ ਖਾਸ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਅਨੰਦਪੁਰ ਸਾਹਿਬ ਹਲਕੇ ਤੋਂ ਉਮੀਦਵਾਰ ਅਤੇ ਮੇਰੇ ਬੜੇ ਭਰਾ ਵਿਜੇਂਦਰ ਸਿੰਗਲਾ ਜੀ, ਜਿਹੜੇ ਕਿ ਉਚੇਚੇ ਤੌਰ ਤੇ ਸਾਡੇ ਘਰ ਪਹੁੰਚੇ ਨੇ। ਮੈਂ ਸਾਰਿਆਂ ਨੂੰ ਪਹਿਲਾਂ ਤਾਂ ਜੀ ਆਇਆਂ ਆਖਦਾ, welcome ਕਰਦਾ ਕਿ ਤੁਸੀਂ ਘਰ ਆਏ ਹੋ, ਤੇ ਨਾਲ ਹੀ ਇਸ ਮੌਕੇ ਤੇ ਮੈਂ ਤੁਹਾਡੇ ਸਾਰਿਆਂ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦਾ ਕਿ ਮੈਂ ਤੁਹਾਡੇ ਵਿੱਚ ਨਹੀਂ ਆ ਸਕਿਆ। ਹਾਲਾਂਕਿ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੈਂ ਆਪ ਆਂਦਾ, ਮੇਰਾ ਵੀ ਬਹੁਤ ਦਿਲ ਕਰਦਾ ਕਿ ਮੈਂ ਆਪਣੇ ਇਲਾਕੇ 'ਚ, ਆਪਣੇ ਪਰਿਵਾਰ ਵਿੱਚ, ਤੁਹਾਡੇ ਸਾਰਿਆਂ 'ਚ ਮੈਂ ਵਿਚਰਾਂ, ਜਿੱਦਾਂ ਕਿ ਸ਼ੁਰੂ ਤੋਂ ਮੈਂ ਵਿਚਰਦਾ ਆਇਆ। ਪਰ ਕਈ ਗੱਲਾਂ ਇਨਸਾਨਾਂ ਦੇ ਹੱਥੋਂ ਬਾਹਰ ਹੁੰਦੀਆਂ, ਆਪਣੇ ਹੱਥ ਵੱਸ ਨਹੀਂ ਹੁੰਦੀਆਂ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀ ਲਗਭਗ ਸਾਢੇ ਤਿੰਨ ਹਫ਼ਤੇ ਹੋ ਗਏ ਆ, ਤੇਈ ਤਰੀਕ ਨੂੰ ਪਿਛਲੇ ਮਹੀਨੇ ਦੀ ਇੱਕ ਮੇਰਾ ਐਕਸੀਡੈਂਟ ਹੋਇਆ ਸੀਗਾ, ਔਰ ਮੈਂ ਸਮਝਦਾ ਕਿ ਇੱਕ ਬਹੁਤ ਸੀਰੀਅਸ ਐਕਸੀਡੈਂਟ ਸੀ, ਜਿੱਥੇ ਮੈਂ ਸਮਝਦਾ ਕਿ ਚਲੋ ਸੱਟ ਜ਼ਰੂਰ ਲੱਗੀ ਆ, ਕਾਫੀ ਗੁੰਝੀ ਸੱਟ ਸੀਗੀ, ਪਰ ਪਰਮਾਤਮਾ ਨੇ ਹੱਥ ਦੇ ਕੇ ਬਚਾਇਆ। ਕਿਤੇ ਨਾ ਕਿਤੇ ਤੁਹਾਡੇ ਲੋਕਾਂ ਦੀ ਜਿਹੜੀਆਂ ਅਸੀਸਾਂ ਸੀਗੀਆਂ, ਤੁਹਾਡੀ ਬਲੇਸਿੰਗ ਸੀਗੀਆਂ, ਜੋ ਆਪਣੇ ਕਾਰਿਆਕਾਲ 'ਚ ਜਾਂ ਉਸ ਤੋਂ ਪਹਿਲਾਂ ਬਜ਼ੁਰਗਾਂ ਨੇ ਇੱਕ ਚੰਗੇ ਕੰਮ ਕੀਤੇ ਸੀਗੇ, ਉਹਦੇ ਕਰਕੇ ਮੈਂ ਸਮਝਦਾ ਕਿ ਜਿਹੜਾ ਇੱਕ ਬਹੁਤ ਬੜਾ ਜ਼ਿੰਦਗੀ ਦਾ ਜਿਹੜਾ ਇੱਕ ਵਾਧਾ ਹੋਇਆ। ਬਾਕੀ ਤਾਂ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਕਿਸ ਤਿਆਰੀ 'ਚ ਲੱਗੇ ਹੋਏ ਸੀ ਔਰ ਕਿਹੜਾ ਕੰਮ ਹੋ ਗਿਆ, ਪਰ ਮੈਂ ਸਮਝਦਾ ਕਿ ਜਿਹੜੀ ਪਰਮਾਤਮਾ ਨੇ ਜ਼ਿੰਦਗੀ ਦੀ ਟਿਕਟ ਦਿੱਤੀ, ਉਸ ਤੋਂ ਉੱਪਰ ਕੋਈ ਹੋਰ ਬੜੀ ਗੱਲ ਨਹੀਂ ਹੋ ਸਕਦੀ। ਸੋ ਮੈਂ ਇਸ ਮੌਕੇ ਤੇ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਮੇਰੇ ਪ੍ਰਤੀ ਤੁਸੀਂ ਇੱਕ ਬੜੀ ਅੱਛੀ ਸੋਚ ਦਿਖਾਈ ਹੈ, ਹਮੇਸ਼ਾ ਮੇਰੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ, ਔਰ ਮੈਂ ਵੀ ਤੁਹਾਡੇ ਹੌਸਲੇ ਕਰਕੇ ਹੀ ਤਾਕਤ 'ਚ ਇੱਥੇ ਲੰਮਾ ਪਿਆ, ਔਰ ਮੈਨੂੰ ਪੂਰਾ ਯਕੀਨ ਆ ਕਿ ਆਉਣ ਵਾਲੇ ਥੋੜ੍ਹੇ ਸਮੇਂ 'ਚ ਹੀ, ਕਿਉਂਕਿ ਇਹੋ ਜਿਹੀ ਸੱਟ ਜਦ ਲੱਗੀ ਹੋਵੇ ਜਾਂ ਕੋਈ ਵੀ ਬੰਦੇ ਦੇ ਜਦ ਕੋਈ ਪ੍ਰੋਬਲਮ ਹੋਵੇ ਤਾਂ ਡਾਕਟਰ ਦੀ ਸਲਾਹ ਤੋਂ ਬਿਨਾਂ ਕੁਝ ਨਹੀਂ ਕਰਨਾ ਚਾਹੀਦਾ। ਔਰ ਹਾਲੇ ਮੈਨੂੰ ਡਾਕਟਰ ਨੇ ਮਨਾ ਕੀਤਾ ਕਿ ਬਿਲਕੁਲ ਵੀ ਹਿਲਜੁਲ ਨਹੀਂ ਕਰਨੀ, ਔਰ ਮੈਨੂੰ ਲੱਗਦਾ ਕਿ ਹਾਲੇ ਡੇਢ ਤੋਂ ਦੋ ਮਹੀਨੇ ਲੱਗ ਜਾਣੇ ਮੈਨੂੰ ਪੂਰਾ ਕਾਇਮ ਹੋਣ 'ਚ। ਆਲਰੇਡੀ ਤਿੰਨ ਹਫ਼ਤੇ ਹੋ ਗਏ। ਸੋ ਇਹ ਕੋਈ ਨਵਾਂ ਕੰਮ ਨਹੀਂ, ਦੋ ਹਜ਼ਾਰ ਸੱਤ ਵਿੱਚ ਵੀ ਮੇਰੇ ਸੱਟ ਲੱਗੀ ਸੀ, ਉਸ ਟਾਈਮ ਤੇ ਵੀ ਤਿੰਨ ਚਾਰ ਮਹੀਨੇ, ਚਾਰ ਮਹੀਨੇ ਲੱਗ ਗਏ ਸੀਗੇ। ਸੋ ਇਹ ਜਿੰਨਾ ਟਾਈਮ ਲੱਗਣਾ ਓਨਾ ਲੱਗਣਾ ਹੀ ਹੈ। ਸੋ ਮੈਂ ਸਿਰਫ ਇੰਨੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਇਹ ਜਿਹੜੀ ਇਲੈਕਸ਼ਨ ਆ, ਇਹ ਕੋਈ ਸਿੰਗਲਾ ਸਾਹਿਬ ਜਾਂ ਅੰਗਦ ਸਿੰਘ ਜਾਂ ਕੋਈ ਹੋਰ ਕਿਸੇ ਦੀ ਇੰਡੀਵਿਜੂਅਲ ਦੀ ਇਲੈਕਸ਼ਨ ਨਹੀਂ ਹੈ, ਇਸ ਮੁਲਕ ਦੇ ਸੰਵਿਧਾਨ ਨੂੰ ਬਚਾਉਣ ਦੀ ਇਲੈਕਸ਼ਨ ਆ। ਜੋ ਸਾਡੇ ਮੁਲਕ ਦੇ ਹਾਲਾਤ ਨੇ ਤੁਹਾਡੇ ਸਾਹਮਣੇ ਆ। ਪੰਜਾਬ ਦੇ ਤਾਂ ਪਹਿਲਾਂ ਹੀ ਮੰਨੋ ਜਿਹੜਾ ਉਹ ਡਿਕਟੇਟਰ ਮੋਦੀ ਆ, ਉਹ ਬੜੀ ਦੇਰ ਦਾ ਹੀ ਲੱਥਿਆ ਹੋਇਆ ਸੀਗਾ ਤੇ ਜੋ ਪਿਛਲੇ ਸਮੇਂ 'ਚ ਉਹ ਕਰਦਾ ਆਇਆ, ਉਹਦੇ 'ਚ ਉਹਨੇ ਕੋਈ ਪੰਜਾਬ ਵਿੱਚ, ਪੰਜਾਬ ਦੇ ਕਿਸਾਨਾਂ 'ਚ, ਮਜ਼ਦੂਰਾਂ 'ਚ, ਪੰਜਾਬ ਦੇ ਆਮ ਲੋਕਾਂ 'ਚ ਕੋਈ ਬਹੁਤੀ ਇੱਜ਼ਤ ਨਹੀਂ ਬਣਾਈ। ਔਰ ਪਿਛਲੇ ਦਿਨੀ ਤੁਹਾਨੂੰ ਯਾਦ ਹੋਊਗਾ, ਤਿੰਨ ਸਾਲ ਸਾਢੇ ਤਿੰਨ ਸਾਲ ਪਹਿਲਾਂ ਕਿਸਾਨੀ ਅੰਦੋਲਨ ਜਦ ਚੱਲਿਆ, ਪਹਿਲਾਂ ਸ਼ੰਭੂ ਬਾਰੀਅਰ ਬਾਰਡਰ ਤੇ ਬੈਰੀਅਰ ਤੇ ਸੌਰੀ ਕੁੰਡਲੀ ਬੈਰੀਅਰ ਤੇ ਕਿੰਨਾ ਇਕੱਠ ਹੋਇਆ। ਲਗਭਗ ਸਾਲ ਤੋਂ ਉੱਪਰ ਜਿਹੜਾ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ ਜਿਹੜਾ ਉੱਥੇ ਬੈਠਿਆ, ਔਰ ਉਸ ਤੋਂ ਬਾਅਦ ਹਰਿਆਣਾ, ਯੂਪੀ, ਹੋਰ ਸੂਬਿਆਂ ਤੋਂ ਜਿਹੜੇ ਕਿਸਾਨ ਮਜ਼ਦੂਰ ਆ ਕੇ ਬੈਠੇ। ਔਰ ਉਸ ਟਾਈਮ ਤੇ ਲੱਗਦਾ ਸੀਗਾ, ਹਾਲਾਂਕਿ ਉਸ ਟਾਈਮ ਤੇ ਵੀ ਕੋਈ ਗੱਲਬਾਤ ਨਹੀਂ ਸਾਡੀ ਪੁੱਛੀ ਇਸ ਮੋਦੀ ਨੇ ਜਾਂ ਸੈਂਟਰ ਦੀ ਬੀਜੇਪੀ ਸਰਕਾਰ ਨੇ। ਉਸ ਸਮੇਂ ਵੀ ਜਦ ਦੇਖਿਆ, ਫਿਰ ਜਦ ਪ੍ਰੈਸ਼ਰ ਪਿਆ ਪੰਜਾਬੀਆਂ ਦਾ, ਲੋਕਾਂ ਦਾ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਕਹਿ ਦਿੱਤਾ ਕਿ ਜੀ ਕਾਨੂੰਨ ਵਾਪਸ ਲੈ ਲਾਂਗੇ, ਪਰ ਉਸ ਤੋਂ ਬਾਅਦ ਵੀ ਉਸ ਤੇ ਕੋਈ ਅਮਲ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜੀ ਐਮਐਸਪੀ ਜਾਂ ਹੋਰ ਗਰੰਟੀਆਂ ਜਿਹੜੀਆਂ ਦੇਣੀਆਂ ਸੀ, ਜਿਹੜੀਆਂ ਗੱਲਾਂ ਕੀਤੀਆਂ ਗਈਆਂ ਸੀ, ਉਹ ਨਹੀਂ ਹੋ ਸਕੀਆਂ। ਔਰ ਸਾਨੂੰ ਆਸ ਸੀ ਕਿ ਚਲੋ ਕੋਈ ਇਸ ਗੱਲ ਚੋਂ ਕੋਈ ਸੇਧ ਲਊਗਾ, ਉਹ ਕੋਈ ਗੌਰ ਕਰੂਗੇ, ਪਰ ਦੁੱਖ ਦੀ ਗੱਲ ਆ ਕਿ ਦੋ ਢਾਈ ਸਾਲ ਗੁਜ਼ਰਨ ਤੋਂ ਬਾਅਦ ਵੀ, ਤਿੰਨ ਸਾਲ ਗੁਜ਼ਰਨ ਤੋਂ ਬਾਅਦ ਵੀ ਸੇਧ ਤਾਂ ਕੀ ਲੈਣੀ, ਜੋ ਸ਼ੰਭੂ ਬੈਰੀਅਰ ਤੇ ਹੋਇਆ ਉਸ ਗੱਲ ਨਾਲ ਆਪਾਂ ਸਾਰੇ ਵਾਕਿਫ ਆ। ਭਾਵੇਂ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਭਾਵੇਂ ਉੱਥੇ ਰਬਰ ਪੈਲਟ ਜਿਹੜੀ ਬੁਲੇਟਸ ਦੀ ਫਾਇਰਿੰਗ ਹੋਈ। ਮੈਂ ਤਾਂ ਹੁਣ ਬੈਠਾ ਸੋਚ ਰਿਹਾ ਸੀ, ਮੇਰੇ ਤਾਂ ਚਲੋ ਹੱਡੀ ਟੁੱਟੀ ਆ, ਜੁੜ ਜਾਊਗੀ, ਸਮਾਂ ਲੱਗ ਜਾਊਗਾ ਦੋ ਤਿੰਨ ਮਹੀਨੇ, ਪਰ ਜਿਹੜੇ ਕਿਸਾਨ ਉੱਥੇ ਸ਼ੰਭੂ ਬੈਰੀਅਰ ਤੇ ਸੀ, ਜਿਨ੍ਹਾਂ ਤੇ ਇਹਨਾਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਦੀ ਅੱਖਾਂ ਜਾਂਦੀਆਂ ਲੱਗੀਆਂ ਸਦਾ ਲਈ, ਜਿਵੇਂ ਸਿੰਗਲਾ ਸਾਹਿਬ ਹੁਣੇ ਕਹਿ ਰਹੇ ਸੀ ਸ਼ੁਭਕਰਮਨ ਦੀ ਮੌਤ ਹੋਈ, ਮੈਂ ਸਮਝਦਾ ਕਿ ਜਿਹੜਾ ਬੰਦਾ ਇਸ ਦੁਨੀਆ ਤੋਂ ਚੱਲ ਗਿਆ, ਜਿਹਦੀ ਅੱਖ ਸਦਾ ਲਈ ਚੱਲ ਗਈ, ਉਹਦੀ ਅੱਖ ਤਾਂ ਨਹੀਂ ਹੁਣ ਦੁਬਾਰਾ ਆਉਣੀ। ਸੋ ਇਹ ਜਿਸ ਤੇ ਬੀਤਦੀ ਹੁੰਦੀ ਉਹਨੂੰ ਹੀ ਪਤਾ। ਇਹਨਾਂ ਨੂੰ ਕੋਈ ਕਿਸੇ ਬੰਦੇ ਨਾਲ ਜਾਂ ਪੰਜਾਬ ਨਾਲ ਜਾਂ ਕਿਸਾਨੀ ਨਾਲ ਜਾਂ ਮਜ਼ਦੂਰਾਂ ਨਾਲ ਜਾਂ ਪੰਜਾਬ ਦੇ ਲੋਕਾਂ ਨਾਲ, ਨੌਜਵਾਨਾਂ ਨਾਲ ਇਹਨਾਂ ਨੂੰ ਕੋਈ ਵੀ ਹਮਦਰਦੀ ਨਹੀਂ ਹੈ। ਸੋ ਮੁਲਕ ਦੇ ਹਾਲਾਤ ਬੜੇ ਜਿਹੜੇ ਇਸ ਟਾਈਮ ਤੇ ਨਾਜ਼ੁਕ ਨੇ। ਸਰੇਆਮ ਇਹਨਾਂ ਦੇ ਮੈਂਬਰ ਪਾਰਲੀਮੈਂਟ ਗੱਲਾਂ ਕਰਦੇ ਕਿ ਸੰਵਿਧਾਨ ਬਦਲ ਦੇਵਾਂਗੇ। ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਾਡੇ ਪੁਰਖਾਂ ਨੇ, ਸਾਡੇ ਦੇਸ਼ ਦੇ ਜਿਹੜੇ ਫਰੀਡਮ ਫਾਈਟਰ, ਉਹਨਾਂ ਨੇ ਕਿੰਨੀ ਲੜਾਈ ਲੜੀ ਆ। ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ, ਜਿਹੜਾ ਕਿ ਕਨਸਟੀਟਿਊਸ਼ਨ ਦੇ ਫਾਦਰ ਆਫ ਕਨਸਟੀਟਿਊਸ਼ਨ ਆ, ਉਹਨਾਂ ਦੇ ਸੰਵਿਧਾਨ ਨੂੰ ਇਹ ਉਹਦੇ 'ਚ ਕਮੀਆਂ ਲੱਭਦੇ ਆ ਕਿ ਕਮੀਆਂ ਹੈ। ਜੇ ਕੁਝ ਕਰਨਾ ਤੁਸੀਂ ਡਿਬੇਟ ਰੱਖੋ, ਗੱਲਬਾਤ ਕਰੋ, ਇਹ ਨਹੀਂ ਕਿ ਤੁਸੀਂ ਐਵੇਂ ਆਪਣੀ ਮਨਮਰਜ਼ੀਆਂ ਕਰੋ। ਸੋ ਇਹ ਬੜਾ ਨਾਜ਼ੁਕ ਦੌਰ ਆ। ਔਰ ਮੈਂ ਦੇਖਿਆ, ਜੋ ਮੈਂ ਪੜ੍ਹਿਆ ਹਿਸਟਰੀ ਵਿੱਚ, ਜਦ ਵੀ ਇਸ ਮੁਲਕ ਵਿੱਚ ਕੋਈ ਰੈਵੋਲਿਊਸ਼ਨ ਚੱਲੀ ਆ, ਜੇ ਕੋਈ ਪਹਿਲ ਹੋਈ ਆ, ਤਾਂ ਪੰਜਾਬ ਨੇ ਕੀਤੀ ਆ। ਹਮੇਸ਼ਾ ਪਹਿਲ ਪੰਜਾਬ ਨੇ ਕੀਤੀ ਆ। ਪਿਛਲੀ ਵਾਰੀ ਵੀ ਪੰਜਾਬੀਆਂ ਨੂੰ ਇਹ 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 ਨੰਗਾ ਹੋ ਚੁੱਕਿਆ ਸੀ ਪਿਛਲੀ ਵਾਰੀ ਵੀ ਪੰਜਾਬੀਆਂ ਸਾਹਮਣੇ, ਤਾਂ ਹੀ ਪੰਜਾਬ 'ਚ ਇਹਨਾਂ ਨੂੰ ਕੋਈ ਸੀਟਾਂ ਨਹੀਂ ਮਿਲੀਆਂ। ਔਰ ਇਸ ਵਾਰੀ ਵੀ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਇਹਨਾਂ ਨੂੰ ਬਿਲਕੁਲ ਵੀ ਉਹ ਮੌਕਾ ਨਹੀਂ ਦਊਗੇ। ਔਰ ਇਸ ਮੌਕੇ ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਜਿਹੜੀ ਆਪ ਦੀ ਗੱਲ ਆ।
ਹਰ ਰੋਜ਼ ਹਰ ਹਲਕੇ ਦੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ, ਚਾਹੇ ਉਹ ਪਿੰਡ ਦੇ ਪ੍ਰੋਗਰਾਮ ਹੈ ਤੇ ਚਾਹੇ ਸ਼ਾਮ ਨੂੰ ਸ਼ਹਿਰ ਦੇ ਪ੍ਰੋਗਰਾਮ ਹੈ, ਬਹੁਤ ਵੱਡਾ ਪਿਆਰ, ਆਸ਼ੀਰਵਾਦ, ਲੋਕਾਂ ਦਾ ਵੱਡਾ ਹੰਗਾਰਾ, ਲੋਕਾਂ ਦੇ ਮਨ ਦੇ ਵਿੱਚ ਜਿਸ ਤਰੀਕੇ ਦਾ ਜਜ਼ਬਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਔਰ ਮੇਰਾ ਵੀ ਹਮੇਸ਼ਾ ਜੋ ਮੇਰੀ ਸੋਚ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਇਸ ਇਲਾਕੇ ਨੂੰ ਆਪਾਂ ਉੱਪਰ ਚੱਕਣਾ ਹੈ। ਇਸ ਇਲਾਕੇ ਦੀ ਤਕਲੀਫ ਜੋ ਹੈ ਉਹਨੂੰ ਸਮਝ ਕੇ ਤਜਵੀਜ਼ ਬਣਾ ਕੇ ਉਹਦਾ ਇੱਕ ਪਲਾਨ ਮੈਂ ਅਨਵੀਲ ਕਰਾਂਗਾ ਕੀ ਮੇਰਾ ਪ੍ਰਾਇੋਰਟੀ ਸੈਕਟਰ ਹੋਊਗਾ। ਉਹਦੇ 'ਚ ਫਿਰ ਚੀਜ਼ਾਂ ਅਸੀਂ ਐਡ ਕਰਦੇ ਰਹਾਂਗੇ ਤਾਂ ਕਿ ਇਹ ਇਲਾਕੇ 'ਚ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਨਵਾਂ ਸ਼ਹਿਰ ਦੀ ਕੀ ਰਿਕੁਆਇਰਮੈਂਟ ਹੈ, ਮੋਹਾਲੀ ਦੀ ਕੀ ਰਿਕੁਆਇਰਮੈਂਟ ਹੈ, ਰੋਪੜ ਦੀ ਕੀ ਲੋੜ ਹੈ, ਬਲਾਚੌਰ ਦੀ ਕੀ ਰਿਕੁਆਇਰਮੈਂਟ ਹੈ, ਉਹ ਸਾਰੀਆਂ ਗੱਲਾਂ ਦੇ ਜੋ ਪ੍ਰਾਇੋਰਟੀ ਏਰੀਆਜ਼ ਹੋਣਗੇ, ਫੋਕਸ ਏਰੀਆਜ਼ ਹੋਣਗੇ, ਉਹਨਾਂ ਦੇ ਉੱਪਰ ਆਪਾਂ ਕੰਮ ਕਰਾਂਗੇ ਤਾਂ ਕਿ ਅਸੀਂ ਆਪਣੇ ਲੋਕਾਂ ਦੀ ਜੋ ਉਮੀਦ ਇਸ ਇਲਾਕੇ ਨੂੰ ਤਰੱਕੀ ਦੇ ਐਂਗਲ ਨਾਲ ਹੈ ਉਹਨੂੰ ਅਸੀਂ ਪੂਰਾ ਕਰ ਸਕੀਏ।
ਸਰ, ਇੱਕ ਤੁਹਾਡਾ ਵੱਲੋਂ ਵਾਅਦਾ ਕਿ ਇੱਕ ਲੱਖ ਰੁਪਏ ਚਾਹੀਦਾ ਲੇਡੀਜ਼ ਨੂੰ ਦਿੱਤਾ ਜਾਊਗਾ, ਪੱਚੀ ਲੱਖ ਰੁਪਏ ਦਾ ਹੈਲਥ ਕਰਵਾਉਣਾ ਹੋਣੀ ਹੈ, ਕੀ ਪਲੈਨਿੰਗ ਹੈ ਉਹਦੇ ਵਿੱਚ ਜੀ?
ਦੇਖੋ, ਸਾਡਾ ਜੋ ਵੀ ਚੋਣ ਮੈਨੀਫੈਸਟੋ ਬਣਿਆ ਹੈ ਉਹ ਦੇਸ਼ ਦੇ ਜਿਹੜੇ ਸਾਬਕਾ ਫਾਈਨੈਂਸ ਮਿਨਿਸਟਰ ਸੀ ਸਾਡੇ ਪੀ ਚਿਦੰਬਰਮ ਸਾਹਿਬ, ਉਹਨਾਂ ਦੀ ਸਹਿਮਤੀ ਨਾਲ ਤੇ ਉਹਨਾਂ ਦੇ ਸਹਿਯੋਗ ਨਾਲ ਤੇ ਉਹਨਾਂ ਦੀ ਜਿਸ ਤਰ੍ਹਾਂ ਉਹਨਾਂ ਨੇ ਫਾਈਨੈਂਸ ਮਿਨਿਸਟਰੀ ਚਲਾਈ ਆ, ਬਾਕੀ ਜਿਹੜੇ ਸਾਡੇ ਪਾਰਟੀ ਦੇ ਹੋਰ ਮਾਹਰ ਲੋਕ ਹੈ, ਉਹਨਾਂ ਨੇ ਇਹ ਸਾਰਾ ਪਲਾਨ ਬਣਾਇਆ ਕਿ ਕਿਹੜੀ ਕਿਹੜੀ ਮਿਨਿਸਟਰੀ ਦਾ ਕਿੰਨਾ ਕਿੰਨਾ ਫੰਡ ਹੁੰਦਾ, ਕਿੱਥੋਂ ਇਨਪੁਟ ਆਉਂਦਾ ਤੇ ਕਿੱਥੋਂ ਅਸੀਂ ਆਊਟਪੁੱਟ ਦੇਣਾ। ਜਿਸ ਤਰ੍ਹਾਂ ਅਸੀਂ ਇੱਕ ਵੱਡੀ ਗੱਲ ਹੋ ਰਹੀ ਹੈ ਕਿ ਅਸੀਂ ਜਿਹੜੇ ਬੱਚਿਆਂ ਨੇ ਐਜੂਕੇਸ਼ਨ ਲੋਨ ਲਿੱਤਾ ਹੋਇਆ ਉਹਨੂੰ ਵੇਵਰ ਕਰਨਾ ਹੈ।
ਜੀ।
ਕਾਂਗਰਸ ਪਾਰਟੀ ਸਾਰੇ ਬੱਚਿਆਂ ਨੂੰ ਤੇ ਸਾਰੇ ਲੋਕਾਂ ਦੀ ਮਜ਼ਬੂਤੀ ਚਾਹੁੰਦੀ ਹੈ, ਸਭ ਨੂੰ ਲੈ ਕੇ ਨਾਲ ਜਾਣਾ ਚਾਹੁੰਦੀ ਹੈ। ਇਹ ਨਹੀਂ ਹੈ ਕਿ ਜਿਸ ਤਰ੍ਹਾਂ ਬੀਜੇਪੀ ਦੀ ਸਰਕਾਰ ਨੇ ਸਿਰਫ ਕੁਝ ਲੋਕਾਂ ਨੂੰ ਮਜ਼ਬੂਤ ਕੀਤਾ ਜਾਂ ਕੁਝ ਲੋਕਾਂ ਨੂੰ ਅੱਗੇ ਵਧਾਉਣ ਦੀ ਗੱਲ ਕੀਤੀ। ਕਾਂਗਰਸ ਪਾਰਟੀ ਦਾ ਇੱਕੋ ਹੀ ਟੀਚਾ ਹੈ, ਅਗਰ ਕਿਸਾਨ ਦੀ ਐਮਐਸਪੀ ਦੀ ਗੱਲ ਹੋ ਰਹੀ ਹੈ, ਨਾਲ ਨਾਲ ਨਰੇਗਾ ਦੀ ਦਿਹਾੜੀ ਨੂੰ ਚਾਰ ਸੌ ਰੁਪਏ ਚੱਕਣ ਦੀ ਗੱਲ ਹੋ ਰਹੀ ਹੈ। ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਹੈ ਉਸ ਬੱਚੇ ਨੂੰ ਲੱਖ ਰੁਪਏ ਦੀ ਸਹਾਇਤਾ ਦੇਣ ਦੀ ਗੱਲ ਹੋ ਰਹੀ ਹੈ, ਨਾਲ ਦੀ ਨਾਲ ਸਾਡੀਆਂ ਬੀਬੀਆਂ ਭੈਣਾਂ ਨੂੰ, ਮਾਵਾਂ ਨੂੰ ਲੱਖ ਰੁਪਇਆ ਇੱਕ ਘਰ ਦੇ ਜੀ ਨੂੰ ਦੇਣ ਦੀ ਸਹਿਯੋਗ ਕਰਨ ਦੀ ਗੱਲ ਹੋ ਰਹੀ ਹੈ, ਜਾਂ ਜਿਹੜਾ ਕਮਿਸ਼ਨ ਬਣਾਉਣ ਦੀ ਗੱਲ ਹੈ ਲੋਨ ਵੇਵਰ ਨੂੰ ਲੈ ਕੇ। ਇਹ ਇਸ ਕਰਕੇ ਇਹ ਗੱਲਾਂ ਆਈਆਂ ਕਿਉਂਕਿ ਹਰ ਚੀਜ਼ ਨੂੰ ਪਹਿਲਾਂ ਇਵੈਲੂਏਟ ਕੀਤਾ ਗਿਆ, ਕਿਉਂਕਿ ਕਾਂਗਰਸ ਪਾਰਟੀ ਨੇ ਜਦੋਂ ਵੀ ਪਾਰਟੀ ਨੇ ਸਰਕਾਰ ਬਣਾਈ ਹੈ ਉਹਨਾਂ ਨੇ ਹਮੇਸ਼ਾ ਰਿਸਪੌਂਸਿਬਲ ਤਰੀਕੇ ਨਾਲ ਐਕਟ ਕੀਤਾ। ਕਾਂਗਰਸ ਹਮੇਸ਼ਾ ਇੱਕ ਰਿਸਪੌਂਸਿਬਲ ਗਵਰਨਮੈਂਟ ਰਹੀ ਹੈ। ਜਦੋਂ ਪਹਿਲਾਂ ਵੀ ਕੋਈ ਚੰਗੇ ਕਾਨੂੰਨ ਆਏ ਕਾਂਗਰਸ ਨੇ ਬਣਾਏ ਔਰ ਉਹ ਜਿਹੜੇ ਕਾਨੂੰਨ ਸੀਗੇ, ਉਹ ਲੋਕਾਂ ਦੇ ਫਾਇਦੇ ਵਾਸਤੇ ਗਏ। ਰਾਈਟ ਟੂ ਐਜੂਕੇਸ਼ਨ ਆਇਆ, ਰਾਈਟ ਟੂ ਫੂਡ ਆਇਆ, ਰਾਈਟ ਟੂ EMPLOYMENT ਆਇਆ, ਨਰੇਗਾ, ਰਾਈਟ ਟੂ ਫੇਅਰ ਕੰਪਨਸੇਸ਼ਨ ਆਇਆ। ਇਸ ਤਰ੍ਹਾਂ ਜਿੰਨੇ ਕਾਨੂੰਨ ਬਣੇ ਉਸ ਵੇਲੇ ਮਨਮੋਹਨ ਸਿੰਘ ਜੀ ਦੀ ਸਰਕਾਰ, ਕਾਂਗਰਸ ਪਾਰਟੀ ਦੀ ਸਰਕਾਰ ਵੇਲੇ, ਔਰ ਜਿੰਨੇ ਇਸ਼ੂ ਸੀਗੇ ਰਾਹੁਲ ਜੀ ਨੇ ਪਾਰਲੀਮੈਂਟ 'ਚ ਚੱਕੇ ਸੀ ਉਸ ਵੇਲੇ ਵੀ, ਤੇ ਅੱਜ ਖੜਗੇ ਸਾਹਿਬ ਦੀ ਗਰੰਟੀ ਆ ਰਹੀ ਹੈ ਕਿ ਅਸੀਂ ਆਹ ਚੀਜ਼ਾਂ ਕਰਾਂਗੇ। ਤਾਂ ਮੈਂ ਇਹ ਸਮਝਦਾ ਕਿ ਕਾਂਗਰਸ ਪਾਰਟੀ ਨੇ ਜੋ ਵੀ ਅੱਜ ਵਾਅਦਾ ਕੀਤਾ ਹੈ, ਚਾਹੇ ਭੈਣਾਂ ਨੂੰ ਮਜ਼ਬੂਤ ਕਰਨ ਦਾ ਕੀਤਾ ਹੈ, ਚਾਹੇ ਨਰੇਗਾ ਨੂੰ ਵਧਾਉਣ ਦਾ ਕੀਤਾ ਹੈ, ਤੇ ਚਾਹੇ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਵਾਸਤੇ ਗੱਲ ਆਈ ਹੈ, ਇਹ ਸਾਰੀਆਂ ਚੀਜ਼ਾਂ ਨੂੰ ਕਾਂਗਰਸ ਪਾਰਟੀ ਪੂਰਾ ਕਰਨ ਦੇ ਵਿੱਚ ਪੂਰੀ ਸਕਸ਼ਮ ਹੈ। ਕਾਂਗਰਸ ਪਾਰਟੀ ਨੇ ਪਹਿਲਾਂ ਵੀ ਕਰਕੇ ਦਿਖਾਇਆ ਤੇ ਆਉਣ ਵਾਲੇ ਸਮੇਂ 'ਚ ਵੀ।
ਸਿੱਧੂ ਮੂਸੇਵਾਲੇ ਵਾਲੇ ਨੇ ਵੀ ਗੱਲ ਕੀਤੀ ਹੈ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਕੀ ਲੱਗਦਾ ਹਾਲੇ ਤੱਕ ਅਧੂਰਾ ਹੈ?
ਨਹੀਂ, ਬਿਲਕੁਲ ਬਿਲਕੁਲ। ਦੇਖੋ, ਇੱਕ ਉਹ ਨੌਜਵਾਨ ਜਿਹਦਾ ਦੇਸ਼ਾਂ ਵਿਦੇਸ਼ਾਂ ਵਿੱਚ ਲੋਕਾਂ ਦੇ ਮਨ 'ਚ ਦੁੱਖ ਹੈ, ਅੱਜ ਉਹਦੇ ਮਾਤਾ ਪਿਤਾ ਪੰਜਾਬ ਦੀ ਸਰਕਾਰ ਕੋਲ, ਕੇਂਦਰ ਦੀ ਸਰਕਾਰ ਕੋਲ ਹਰ ਰੋਜ਼ ਇਨਸਾਫ ਮੰਗਣ ਵਾਸਤੇ ਜਾ ਰਹੇ ਨੇ, ਲੇਕਿਨ ਉਹ ਇਨਸਾਫ ਨਹੀਂ ਮਿਲ ਪਾ ਰਿਹਾ। ਮੈਂ ਤਾਂ ਇੰਨੀ ਗੱਲ ਕਹੀ ਹੈ ਕਿ ਪਰਮਾਤਮਾ ਸਾਨੂੰ ਮੌਕਾ ਦੇਵੇ, ਉਸ ਗੱਲ ਦੀ ਲੜਾਈ ਨੂੰ ਜ਼ੋਰਦਾਰ ਤਰੀਕੇ ਨਾਲ ਹਿੰਦੁਸਤਾਨ ਦੀ ਪਾਰਲੀਮੈਂਟ ਚੱਕਾਂਗੇ ਤਾਂ ਕਿ ਉਸ ਜਿਹੜਾ ਕੰਮ ਹੋਇਆ ਉਹਦਾ ਇਨਸਾਫ ਮਿਲ ਸਕੇ।
ਕੱਲ੍ਹ ਹੰਸਰਾਜ ਹੰਸ ਨੇ ਇੱਕ ਬਿਆਨ ਦਿੱਤਾ ਕਿਸਾਨੀ ਉੱਤੇ ਕਿ ਇਹ ਬੰਦੇ ਨਹੀਂ ਮੰਨੇ ਨਾ ਲਿਸਟ ਨਾਲ ਇਹਨਾਂ ਛਿੱਤਰਾਂ ਨਾਲ ਆ ਜਾਊਗਾ।
ਸਰ, ਹੰਸਰਾਜ ਹੰਸ ਨੇ
ਇਹੋ ਜਿਹੇ ਸ਼ਬਦਾਵਲੀ ਇੱਕ ਕੈਂਡੀਡੇਟ ਲਈ ਕੀ ਲੱਗਦਾ?
ਇਹ- ਇਸ ਦੇ ਨਾਲ ਹੀ ਗਜੇਂਦਰ ਸ਼ੇਖਾਵਤ ਨੇ ਬੀਜੇਪੀ ਦੇ ਇੱਥੇ ਆਏ ਸੀ ਕੁਝ ਦਿਨ ਪਹਿਲਾਂ, ਉੱਥੇ ਪੱਤਰਕਾਰਾਂ ਦੇ ਨਾਲ ਵੀ ਉਹਨਾਂ ਨੇ ਦੁਰਵਿਵਹਾਰ ਕੀਤਾ ਕਿ ਬੀਜੇਪੀ ਦੀ
ਤੋ ਤੁਹਾਨੂੰ ਬੁਖਲਾਹਟ ਦਾ ਨਿਸ਼ਾਨੀ ਹੈ, ਬੁਖਲਾਹਟ ਦੀ ਨਿਸ਼ਾਨੀ ਹੈ। ਇਹ ਚਾਰ ਸੌ ਪਾਰ ਜਿਹੜਾ ਸੰਵਿਧਾਨ ਬਦਲਣ ਵਾਸਤੇ ਕਰਨਾ ਚਾਹੁੰਦੇ ਸੀ, ਉਹ ਗੱਲ ਲੋਕਾਂ 'ਚ ਖੁੱਲ੍ਹ ਗਈ। ਇਹ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਸੀ, ਜਿਹੜੀ ਗੱਲ ਇਹਨਾਂ ਨੇ ਅੱਜ ਕਰਨੀ ਸ਼ੁਰੂ ਕੀਤੀ ਹੈ, ਤਾਂ ਹੀ ਪਿੰਡੋਂ ਪਿੰਡ ਗੱਲ ਚੱਲ ਗਈ ਕਿ ਜੇ ਬੀਜੇਪੀ ਆ ਗਈ ਸੰਵਿਧਾਨ ਬਦਲ ਦੂਗੀ। ਤੇ ਜਿਹੜੀ ਗੱਲਾਂ ਤੁਸੀਂ ਕਹਿੰਦੇ ਹੋ ਕਿ ਇਹਨਾਂ ਦੇ ਲੀਡਰ ਬੋਲ ਰਹੇ ਆ ਪੰਜਾਬ 'ਚ, ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਕਿਉਂਕਿ ਜਿਹੜੇ ਫੇਜ਼ਾਂ 'ਚ ਇਲੈਕਸ਼ਨ ਹੋਇਆ ਉੱਥੇ ਬੀਜੇਪੀ ਦੀ ਫੂਕ ਨਿਕਲੀ ਪਈ ਹੈ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਪੰਜਾਬ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਇੱਕ ਵੀ ਸੀਟ ਬੀਜੇਪੀ ਨੂੰ ਪੰਜਾਬ 'ਚ ਨਹੀਂ ਮਿਲੇਗੀ।
ਰੇਲਵੇ ਲਾਈਨ ਦੀ ਗੱਲ ਕੀਤੀ ਸਰ।
ਨਹੀਂ, ਮੈਂ ਮੈਂ ਇਹ ਕਿਹਾ ਕਿ ਲੋਕਾਂ ਨੇ ਮੇਰੇ ਕੋਲੇ ਰੇਲਵੇ ਲਾਈਨ ਬਾਰੇ ਗੱਲ ਰੱਖੀ ਹੈ।
ਜੀ
ਕਿਸੇ ਨੇ ਕਿਹਾ ਕਿ ਨਵਾਂ ਸ਼ਹਿਰ ਤੋਂ ਖੰਨੇ ਤੱਕ ਦੀ ਰੇਲਵੇ ਲਾਈਨ, ਕਿਸੇ ਨੇ ਕਿਹਾ ਕਿ ਖੰਨੇ ਤੋਂ ਲੈ ਕੇ ਆਪਣਾ ਨਵਾਂ ਸ਼ਹਿਰ ਤੋਂ ਲੈ ਕੇ
ਜੀ ਜੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਨਹੀਂ, ਉਹ ਤਾਂ ਸਰ ਹੈ ਹੀ, ਅਨੰਦਪੁਰ ਸਾਹਿਬ।
ਫਗਵਾੜੇ ਤੱਕ।
ਅਨੰਦਪੁਰ ਸਾਹਿਬ ਦਾ।
ਮਤਲਬ ਕਹਿਣ ਦਾ ਮਕਸਦ ਹਰ ਬੰਦੇ ਦੀ ਅੱਡ ਅੱਡ ਮੰਗ ਹੈ।
ਜੀ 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 ਜੀ
ਇਹ ਚੀਜ਼ਾਂ ਨੂੰ ਇਵੈਲੂਏਟ ਕਰਨ ਦੀ ਲੋੜ ਹੁੰਦੀ ਹੈ, because ਹਰ ਚੀਜ਼ ਦੇ ਕਾਸਟ ਆਫ ਪ੍ਰੋਜੈਕਟ ਵੀ ਦੇਖਣਾ, ਕਿੰਨੇ ਕਿਲੋਮੀਟਰ ਦਾ ਪ੍ਰੋਜੈਕਟ ਹੈ ਉਹ ਦੇਖਣਾ, ਫਿਰ ਉਹਦੀ ਫੰਡਿੰਗ ਪੈਟਰਨ ਦੇਖਣਾ ਹੁੰਦਾ। ਮੈਂ ਇਹ ਗੱਲ ਕੀਤੀ ਹੈ ਕਿ ਜਿਹੜੇ ਜਿਹੜੇ ਮਸਲੇ ਸਾਡੇ ਨਵੇਂ ਸ਼ਹਿਰ ਨਾਲ ਜੁੜੇ ਹੋਣਗੇ ਜਾਂ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਕਿਸੇ ਵਿਧਾਨ ਸਭਾ ਨਾਲ ਜੁੜੇ ਹੋਣਗੇ, ਕੱਲੇ ਕੱਲੇ ਹਲਕੇ ਦੀ ਤਜਵੀਜ਼ ਬਣਾ ਕੇ ਆਪਾਂ ਕੰਮ ਕਰਾਂਗੇ ਤਾਂ ਕਿ ਇਲਾਕਾ ਅੱਗੇ ਜਾਵੇ। ਜੋ ਲੋਕਾਂ ਦੀ ਦੇਖੋ, ਮੈਂ ਕੋਈ ਘਰ ਬੈਠਣ ਵਾਲਾ ਬੰਦਾ ਨਹੀਂ ਹੈਗਾ, ਮੈਂ ਕੰਮ ਕਰਨ ਵਾਲਾ ਬੰਦਾ। ਮੈਂ ਮੇਰੇ ਕੰਮ ਬਾਰੇ ਲੋਕ ਸੰਗਰੂਰ ਦੀ ਗੱਲ ਇਸ ਕਰਕੇ ਕਰਦੇ ਆ ਕਿਉਂਕਿ ਆਪਾਂ ਉੱਥੇ ਵੱਡੇ ਵੱਡੇ ਮੀਲ ਪੱਥਰ ਗੱਡੇ, ਭਾਰਤ ਸਰਕਾਰ ਦੇ ਪ੍ਰੋਜੈਕਟ ਲੈ ਕੇ ਆਂਦੇ ਔਰ ਅਸੀਂ ਉੱਥੇ ਖੜੇ ਕੀਤੇ।
ਸਰ, ਰਾਹੁਲ ਗਾਂਧੀ ਦੀ ਫੇਰੀ ਕਿਸ ਦਿਨ ਦੀ ਹੈ ਪੰਜਾਬ ਦੇ ਵਿੱਚ ਤੁਹਾਡੇ ਹਲਕੇ 'ਚ?
ਨਹੀਂ, ਮੈਨੂੰ ਤਾਂ ਨਹੀਂ, ਮੈਨੂੰ ਮੈਨੂੰ ਨਹੀਂ ਪਤਾ।
ਸਟਾਰ ਪ੍ਰਚਾਰਕਾਂ 'ਚ ਕੋਈ ਲਿਸਟ ਤੁਹਾਡੇ?
ਇਹ ਪ੍ਰੋਗਰਾਮ ਸਾਰੇ ਪੀਸੀਸੀ ਤੇ ਏਆਈਸੀਸੀ ਬਣਾਉਂਦੀ ਹੈ। ਜਦੋਂ ਪ੍ਰੋਗਰਾਮ ਬਣੂਗਾ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਣਾ, ਕਿਉਂਕਿ ਪ੍ਰਚਾਰ ਵੀ ਤਾਂ ਕਰਾਉਣਾ।
ਇੱਕ ਸਰ, ਬੀਜੇਪੀ ਵੱਲੋਂ ਇਹ ਗੱਲ ਕਹੀ ਹੋਈ ਹੈ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਏਅਰਪੋਰਟ ਖੋਲ੍ਹਿਆ ਜਾਵੇਗਾ ਗੁਰੂਆਂ ਦੇ ਨਾਂ ਤੇ, ਤੁਹਾਡੀ ਪਲੈਨਿੰਗ ਹੈ ਇੱਦਾਂ ਦੀ?
ਭਾਜੀ, ਗੱਲ ਇਹ ਹੈ, ਉਹ ਗੱਲ ਕਰਦੇ ਆ ਸਟੇਟਮੈਂਟ ਦੇ ਕੇ, ਮੈਂ ਗੱਲ ਕਰਦਾ ਗਰਾਊਂਡ ਦੀ।
ਜੀ।
ਏਅਰਪੋਰਟ ਬਣਾਉਣ ਵਾਸਤੇ ਪਹਿਲਾਂ ਇਹ ਦੇਖਣਾ ਪੈਂਦਾ ਹੈ ਕਿ ਏਅਰਪੋਰਟ ਦੀ ਫਿਜ਼ੀਬਿਲਿਟੀ ਕਿੱਥੇ ਬਣੂਗੀ, ਕਿੱਥੇ ਬਣੂਗੀ।
ਜੀ।
ਹਾਂ, ਇਹ ਗੱਲ ਠੀਕ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਉਰੇ ਹੈ, ਮਾਤਾ ਨੈਣਾ ਦੇਵੀ ਦਾ ਮੰਦਿਰ ਉਰੇ ਹੈ, ਉਰੇ ਇਲਾਕੇ ਦੇ ਵਿੱਚ ਟੂਰਿਜ਼ਮ ਹੱਬ ਡਿਵੈਲਪ ਕੀਤਾ ਜਾ ਸਕਦਾ ਹੈ।
ਜੀ ਜੀ। ਰਾਈਟ।
ਉਰੇ ਸ਼ਹੀਦਾਂ ਦੀ ਧਰਤੀ ਹੈ ਖਟਕੜ ਕਲਾਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ।
ਜੀ।
ਜਦੋਂ ਤੁਸੀਂ ਸਾਰੀ ਗੱਲਾਂ ਇਹੋ ਜਿਹੀਆਂ ਕਰਦੇ ਆ ਨਾ ਆਪਾਂ, ਤਾਂ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਦੀ ਪਹਿਲਾਂ ਵਾਇਬਿਲਿਟੀ ਚੈੱਕ ਕਰਨੀ ਪੈਂਦੀ ਹੈ। ਇਕੱਲਾ ਐਦਾਂ ਨਹੀਂ ਹੁੰਦਾ ਕਿ ਅਸੀਂ ਏਅਰਪੋਰਟ ਖੋਲਾਂਗੇ। ਜਦੋਂ ਤੁਸੀਂ ਏਅਰਪੋਰਟ ਖੋਲ੍ਹਣਾ ਹੈ ਤਾਂ ਤੁਸੀਂ ਪਹਿਲਾਂ ਏਅਰਪੋਰਟ ਦੀ ਵਾਇਬਿਲਿਟੀ ਲੈ ਕੇ ਆਉਣੀ ਹੈ। ਇਸ ਤਰੀਕੇ ਨਾਲ ਨਹੀਂ ਏਅਰਪੋਰਟ ਖੁੱਲ੍ਹਦਾ। ਹਾਂ, ਠੀਕ ਹੈ, ਉਹਨਾਂ ਨੇ ਅਗਰ ਪਲਾਨ ਕੀਤਾ ਹੋਊਗਾ ਵੀ ਐਂ ਖੋਲਾਂਗੇ, ਕਿਉਂਕਿ ਉਹ ਸਰਕਾਰ 'ਚ ਆ, ਉਹਨਾਂ ਨੇ ਕੋਈ ਪਲਾਨ ਕੀਤਾ ਹੋਊਗਾ।
ਜੀ।
ਪਰ ਲੇਕਿਨ ਇੱਕਦਮ ਆ ਕੇ ਤੁਸੀਂ ਕਹੋ ਵੀ ਏਅਰਪੋਰਟ ਖੋਲਾਂਗੇ, ਤਾਂ ਏਅਰਪੋਰਟ ਤਾਂ ਜਗ੍ਹਾ ਤੇ ਬਣੂਗਾ, ਪਹਿਲਾਂ ਦੇਖੋਗੇ ਉਹਦੀ ਵਾਇਬਿਲਿਟੀ। ਹੁਣ ਅ, ਆਪਣਾ ਅ, ਤੁਹਾਡੇ ਅ, ਦੁਆਬੇ ਦੇ ਵਿੱਚ ਏਅਰਪੋਰਟ ਸੀਗਾ ਅ, ਆਦਮਪੁਰ ਵਾਲਾ, ਤੇ ਆਦਮਪੁਰ ਵਾਲਾ ਏਅਰਪੋਰਟ ਕਿੰਨੇ ਸਾਲ ਤੋਂ ਏਅਰਪੋਰਟ ਚੱਲ ਰਿਹਾ ਹੈ ਤੇ ਏਅਰਪੋਰਟ ਚੱਲ ਰਿਹਾ ਤੇ ਏਅਰਪੋਰਟ ਚੱਲ ਰਿਹਾ ਹੈ, ਤੇ ਹੁਣ ਮਸਾਂ ਜਾ।
ਜੀ। ਉਧਮਪੁਰ।